ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਆਓ ਆਪਾਂ ਸਾਰੇ ਸ਼ਬਦ ਸਿੱਖਾਂਗੇ ਜੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ, ਜੋ ਕਿ ਦਾਸ ਦੀ ਆਪਣੀ ਬੰਦਸ਼ ਹੈ ਅਤੇ ਤਾਲ ਬੈਠਵਾਂ ਕਹਿਰਵਾਂ ਦੇ ਵਿੱਚ ਜਾਂ ਬੰਦ ਕਹਿਰਵਾਂ ਵਿੱਚ ਆਪਾਂ ਕਹਿ ਸਕਦੇ ਹਾਂ ਬੰਦਸ਼ ਹੈ। ਆਪਾਂ ਇਸ ਬੰਦਸ਼ ਦੇ ਵਿੱਚ ਸ਼ਬਦ ਦੇ ਅਸਥਾਈ ਅਤੇ ਅੰਤਰੇ ਲਗਾਉਣ ਦਾ ਤਰੀਕਾ ਦੇਖਾਂਗੇ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ ਜੀ। ਇਸ ਵੀਡੀਓ ਵਿੱਚ ਦੋ ਸਕੇਲ ਹੋਣਗੇ, ਵੀਰਾਂ ਦਾ ਸਕੇਲ ਸੀ ਸ਼ਾਰਪ ਅਤੇ ਭੈਣਾਂ ਦਾ ਸਕੇਲ ਚੌਥਾ ਕਾਲਾ ਜਾਂ ਜੀ ਸ਼ਾਰਪ ਹੋਏਗਾ। ਸੋ ਆਪਾਂ ਧਿਆਨ ਨਾਲ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਣਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਓ ਸਾਰੇ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਇੱਕ ਵਾਰੀ ਸ਼ਬਦ ਨੂੰ ਗਾ ਰਿਹਾ, ਉਸ ਤੋਂ ਬਾਅਦ ਆਪਾਂ ਇਹਨੂੰ ਗਾਣਾ ਸਿੱਖਾਂਗੇ ਜੀ। ਆਗੇ ਸੁਖ ਮੇਰੇ ਮੀਤਾ, ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਾਛੇ ਆਨੰਦ ਪ੍ਰਭ ਕੀਤਾ, ਆਗੇ ਸੁਖ ਮੇਰੇ ਮੀਤਾ, ਆਗੇ ਸੁਖ ਮੇਰੇ ਮੀਤਾ। ਪਰਮੇਸ਼ਰ ਬਣਤ ਬਣਾਈ, ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂੰ ਨਾਹੀ। ਫਿਰ ਡੋਲਤ ਕਤਹੂੰ ਨਾਹੀ, ਫਿਰ ਡੋਲਤ ਕਤਹੂੰ ਨਾਹੀ। ਆਗੇ ਸੁਖ ਮੇਰੇ ਮੀਤਾ, ਆਗੇ ਸੁਖ ਮੇਰੇ ਮੀਤਾ।
ਸਾਚੇ ਸਾਹਿਬ ਸੋ ਮਨ ਮਾਨਿਆ, ਸਾਚੇ ਸਾਹਿਬ ਸੋ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਹਰ ਸਰਬ ਨਿਰੰਤਰ ਜਾਣਿਆ, ਸਭ ਜੀ ਤੇਰੇ ਦਇਆਲਾ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਆਪਣੇ ਭਗਤ ਕਰੇ ਪ੍ਰਤਪਾਲਾ, ਅਚਰਜ ਤੇਰੀ ਵਡਿਆਈ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ, ਨਿਤ ਨਾਨਕ ਨਾਮ ਧਿਆਈ, ਨਿਤ ਨਾਨਕ ਨਾਮ ਧਿਆਈ। ਆਗੇ ਸੁਖ ਮੇਰੇ ਮੀਤਾ, ਆਗੇ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਾਛੇ ਆਨੰਦ ਪ੍ਰਭ ਕੀਤਾ, ਆਗੇ ਸੁਖ ਮੇਰੇ ਮੀਤਾ, ਆਗੇ ਸੁਖ ਮੇਰੇ ਮੀਤਾ। ਲੋ ਜੀ, ਆਪਾਂ ਇਹ ਹੁਣ ਆਪਾਂ ਸ਼ਬਦ ਨੂੰ ਸਿੱਖਦੇ ਹਾਂ ਕਿ ਸ਼ਬਦ ਮੈਂ ਗਾਇਆ ਕਿਸ ਤਰ੍ਹਾਂ। ਦੇਖੋ, ਇਹ ਰਾਗ ਦਰਬਾਰੀ ਬੇਸਡ ਇੱਕ ਸ਼ਬਦ ਰੀਤ ਬਣਾਈ ਮੈਂ, ਜਿਹੜੀ ਕਿ ਹਰ ਸ਼ੁਕਰਾਨਾ ਸਮਾਗਮ ਦੇ ਵਿੱਚ ਆਪਾਂ ਕਿਸੇ ਵੀ ਖੁਸ਼ੀ ਦੇ ਸਮਾਗਮ ਵਿੱਚ ਆਪਾਂ ਪੜ੍ਹ ਸਕਦੇ ਹਾਂ ਅਤੇ ਆਪਾਂ ਜਿਹਨੂੰ ਸਿੱਖਾਂਗੇ ਬਹੁਤ ਹੀ ਆਸਾਨ ਰੀਤ ਹੈ। ਸਭ ਤੋਂ ਪਹਿਲਾਂ ਵੀਰ ਦੇਖ ਲੈਣ, ਮੈਂ ਅਸਥਾਈ ਅੰਤਰਾ ਦੱਸ ਰਿਹਾ। ਆ ਕੇ ਸੁਖ ਮੇਰੇ ਮੀਤਾ, ਸਰਗਮ ਹੈ ਗਾ ਰੇ ਸਾ ਸਾ ਨੀ ਨੀ ਸਾ ਰੇ ਗਾ ਸਾ ਰੇ ਰੇ ਸਾ ਸਾ ਸਾ, ਗਾ ਰੇ ਸਾ ਸਾ ਨੀ ਨੀ ਸਾ ਰੇ ਗਾ ਸਾ ਰੇ ਰੇ ਸਾ ਸਾ ਸਾ। ਉਸ ਤੋਂ ਬਾਅਦ ਅਸਥਾਈ ਜੋੜ।
ਪਾਛੇ ਆਨੰਦ ਪ੍ਰਭ ਕੀਤਾ। ਮਾ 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 ਪਾ ਮਾ ਮਾ ਪ ਨੀ ਪ ਗਾ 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 ਮਾ ਰੇ ਰੇ ਸਾ। ਪਾਛੇ ਆਨੰਦ ਪ੍ਰਭ ਕੀਤਾ, ਆ ਕੈ ਸੁਖ ਮੇਰੇ ਮੀਤਾ।
ਉਸ ਤੋਂ ਬਾਅਦ ਆਪਾਂ ਅਸਥਾਈ ਜੋੜ ਤੋਂ ਬਾਅਦ ਆਪਾਂ ਅੰਤਰੇ ਵੱਲ ਚੱਲਦੇ ਹਾਂ। ਅੰਤਰਾ ਹੈ
ਪਰਮੇਸ਼ਰ ਬਣਤ ਬਣਾਈ।
ਸਰਗਮ ਹੈ
ਪਾ ਧਾ ਧਾ ਸਾ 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 ਨੀ ਨੀ ਧਾ ਨੀ ਧਾ ਧਾ ਪਾ ਪਾ ਪਾ। ਪਰਮੇਸ਼ਰ ਬਣਤ ਬਣਾਈ।
ਅਗਲੀ ਲਾਈਨ ਵੀ ਇਸ ਤਰ੍ਹਾਂ।
ਫਿਰ ਡੋਲਤ ਕਤਹੂੰ ਨਾਹੀ।
ਫਿਰ ਵਾਪਸ।
ਫਿਰ ਡੋਲਤ ਕਤਹੂੰ ਨਾਹੀ, ਫਿਰ ਡੋਲਤ ਕਤਹੂੰ ਨਾਹੀ, ਆ ਕੈ ਸੁਖ ਮੇਰੇ ਮੀਤਾ।
ਠੀਕ ਹੈ ਜੀ, ਇਹ ਸ਼ਬਦ ਇਸ ਤਰੀਕੇ ਨਾਲ ਮੈਂ ਕਿ ਜਿਸ ਤਰ੍ਹਾਂ ਵੀ ਇਹ ਗਾਣਾ ਹੈ, ਭਾਵੇਂ ਜਿਹੜੇ ਡੀ ਸ਼ਾਰਪ ਤੋਂ ਪੜ੍ਹਦੇ ਨੇ ਵੀਰ, ਉਹ ਰਾਗ ਦਰਬਾਰੀ ਨੂੰ ਆਧਾਰ ਬਣਾ ਕੇ ਇਹਨਾਂ ਸੁਰਾਂ ਦੇ ਉੱਤੇ ਮੈਂ ਸਰਗਮ ਬੋਲ ਦਿੱਤੀ ਹੈ ਨਾਲ ਨਾਲ। ਆਪ ਜੀ ਆਪਣੇ ਸਕੇਲ ਤੋਂ ਇਹਨੂੰ ਗਾ ਸਕਦੇ ਹੋ। ਭੈਣਾਂ ਦੇਖ ਲੈਣ, ਭੈਣਾਂ ਸਕੇਲ ਜਿਨ੍ਹਾਂ ਦਾ ਜੀ ਸ਼ਾਰਪ ਹੈ ਜਾਂ ਚੌਥਾ ਕਾਲਾ ਕਹਿ ਦਿੰਦੇ ਇਹਨੂੰ ਆਪਾਂ, ਇੱਥੋਂ ਜਿਹੜੀਆਂ ਭੈਣਾਂ ਗਾਉਂਦੀਆਂ ਜਾਂ ਬੱਚੇ ਗਾਉਂਦੇ ਨੇ ਉਹ ਦੇਖ ਲੈਣ। ਤਾਲ ਕਹਿਰਵਾਂ ਹੈ, ਬੰਦ ਕਹਿਰਵਾਂ, ਤੇ BPM 130 ਹੈ। 130 BPM ਦੇ ਉੱਤੇ ਆਪਾਂ ਇਹ ਸ਼ਬਦ ਗਾ ਰਹੇ ਹਾਂ। ਗਾ ਰੇ ਸਾ ਸਾ ਨੀ ਨੀ ਸਾ ਰੇ ਗਾ ਸਾ ਰੇ ਰੇ ਸਾ ਸਾ ਸਾ, ਗਾ ਰੇ ਸਾ ਸਾ ਨੀ ਨੀ ਸਾ ਰੇ ਗਾ ਸਾ ਰੇ ਰੇ ਸਾ ਸਾ ਸਾ। ਸ਼ਬਦ ਹੈ
ਆ ਕੈ ਸੁਖ ਮੇਰੇ ਮੀਤਾ, ਆ ਕੈ ਸੁਖ ਮੇਰੇ ਮੀਤਾ।
ਪਾਛੇ, ਅਸਥਾਈ ਜੋੜ,
ਪਾਛੇ ਆਨੰਦ ਪ੍ਰਭ ਕੀਤਾ।
ਮਾ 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 ਪਾ ਮਾ ਮਾ ਪਾ ਨੀ ਪਾ ਗਾ ਗਾ ਮਾ ਰੇ ਰੇ ਸਾ। ਪਾਛੇ ਆਨੰਦ ਪ੍ਰਭ ਕੀਤਾ, ਆ ਕੈ ਸੁਖ ਮੇਰੇ ਮੀਤਾ।
ਉਸ ਤੋਂ ਬਾਅਦ ਅੰਤਰਾ ਜੀ।
ਪਰਮੇਸਰ ਬਣਤ ਬਣਾਈ।
ਸਰਗਮ ਹੈ।
ਪਾ ਧਾ ਧਾ ਸਾ ਸਾ ਨੀ ਧਾ ਨੀ ਨੀ ਧਾ ਧਾ ਪਾ ਪਾ ਪਾ। ਪਾ ਧਾ ਧਾ ਸਾ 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 ਨੀ ਨੀ ਧਾ ਨੀ ਧਾ ਧਾ ਪਾ ਪਾ ਪਾ।
ਸਲੋ ਦੇਖੋ ਜੀ।
ਪਰਮੇਸਰ ਬਣਤ ਬਣਾਈ।
ਫਿਰ ਅਗਲੀ ਲਾਈਨ ਵੀ ਇਸ ਤਰ੍ਹਾਂ।
ਫਿਰ ਡੋਲਤ ਕਤਹੂੰ ਨਾਹੀ।
ਵਾਪਸੀ।
ਫਿਰ ਡੋਲਤ ਕਤਹੂੰ ਨਾਹੀ। ਪਾ ਪਾ ਧਾ ਧਾ ਮਾ ਗਾ ਰੇ ਗਾ ਮਾ ਗਾ ਰੇ ਰੇ ਸਾ ਸਾ ਸਾ। ਫਿਰ ਡੋਲਤ ਕਤਹੂੰ ਨਾਹੀ, ਆ ਕੈ ਸੁਖ ਮੇਰੇ ਮੀਤਾ।
ਸੋ ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਮੈਂ ਲਗਾ ਕੇ ਦਿਖਾਏ ਨੇ। ਉਸੇ ਤਰ੍ਹਾਂ ਆਪ ਜੀ ਨੇ ਸ਼ਬਦ ਨੂੰ ਗਾਇਨ ਕਰਨਾ ਜੀ। ਫਿਰ ਵੀ ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ। ਕਮੈਂਟ ਵਿੱਚ ਦੱਸਣਾ ਕਿ ਆਪ ਜੀ ਨੂੰ ਇਹ ਬੰਦਸ਼ ਕਿੱਦਾਂ ਦੀ ਲੱਗੀ ਅਤੇ ਕੌਣ-ਕੌਣ ਇਸ ਬੰਦਸ਼ ਨੂੰ ਸਿੱਖ ਕੇ ਸੰਗਤ ਵਿੱਚ ਗਾ ਰਿਹਾ ਹੈ। ਆਪ ਜੀ ਦਾ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ। ਗੁਰੂ ਸਾਹਿਬ ਸਭ ਨੂੰ ਕੀਰਤਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।